ਸਤਿ ਸ਼੍ਰੀ ਅਕਾਲ ਜੀ। ਆਪਾਂ ਅੱਜ ਤੁਹਾਨੂੰ ਦੀਵਾਲੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਦੇਵੇ। ਵਾਹਿਗੁਰੂ ਦੀ ਕਿਰਪਾ ਨਾਲ ਸਾਰਿਆਂ ਦੀ ਦੀਵਾਲੀ ਠੀਕ ਠਾਕ ਨਿਕਲੀ। ਤੋ ਵਾਹਿਗੁਰੂ ਜੋ ਜਿਨ੍ਹਾਂ ਨੂੰ ਦੁੱਖ ਨੇ, ਉਹਨਾਂ ਨੂੰ ਦੁੱਖ ਦਿਲ 'ਚ ਹੈਗੇ ਨੇ। ਤੋ ਚਲੋ ਜੀ, ਆਪਾਂ ਗੱਲ ਕਰਦੇ ਹਾਂ। ਅੱਜ ਮੈਂ ਛੱਤ ਤੇ ਗਈ ਤੇ ਛੱਤ ਤੋਂ ਲੈ ਕੇ ਆਪਾਂ ਪਾਲਕ ਤੋੜ ਕੇ ਕਰਤੀ ਹੈ ਨਾ ਥੋੜ੍ਹੀ ਜਿਹੀ। ਮੈਂ ਕਾਫੀ ਦਿਨਾਂ ਬਾਅਦ ਗਈ, ਲਾਈ ਨੂੰ ਕਾਫੀ ਦਿਨ ਹੋ ਗਏ। ਕੁਛ ਬਾਰਿਸ਼ਾਂ ਕਰਕੇ ਸਬਜ਼ੀ ਨਹੀਂ ਹੋਈ, ਜਿਵੇਂ ਕਿ ਸਾਗ ਆ ਸਰ੍ਹੋਂ ਦਾ, ਨਹੀਂ ਹੋਇਆਗਾ। ਤੋ ਬਾਕੀ ਮੇਥੀ ਮੇਥੀ ਕਾਫੀ ਹੋ ਗਈ। ਮੈਂ ਵੀਡੀਓ ਨਹੀਂ ਬਣਾਈ, ਸੁਬਾਹ ਸੁਬਾਹ ਗਏ ਸੀਗੇ, ਕੀ ਬਣਾਉਣੀ ਵੀਡੀਓ ਮੈਂ ਕਿਹਾ ਨਾ। ਤਾਂ ਜਲਦੀ ਵੀ ਮੈਨੂੰ, ਤੇ ਮੈਂ ਫਿਰ ਤੋੜੀ ਉੱਥੋਂ ਥੋੜ੍ਹੀ ਪਾਲਕ, ਤੇ ਆਪਾਂ ਬਣਾਵਾਂਗੇ ਅੱਜ ਪਾਲਕ ਦੇ ਪਰੌਂਠੇ। ਪਹਿਲੀ ਪਾਲਕ, ਪਹਿਲੇ ਪਰੌਂਠੇ ਬਣਨਗੇ ਜੇ ਪਾਲਕ ਦੇ। ਘਰ ਦੀ ਪਾਲਕ ਆ, ਨਾ ਇਹਦੇ ਵਿੱਚ ਘਾਹ ਸੀਗਾ। ਬਾਕੀ ਆਪਾਂ ਨੂੰ ਪਤਾ ਕਿ ਇਹਦੇ 'ਚ ਰੇਹ ਸਪਰੇ ਹੈ ਨਹੀਂ, ਹੈ ਨਾ, ਇਸ ਲਈ ਫਿਰ ਆਪਾਂ ਉੱਥੋਂ ਤੋੜ ਲਿਆਂਦੀ। ਵਿੱਚ ਪਾਵਾਂਗੇ ਆਪਾਂ ਜਿੰਨੀਆਂ ਤੁਹਾਨੂੰ ਹਰੀਆਂ ਮਿਰਚਾਂ ਦੀ ਲੋੜ ਆ। ਜ਼ਿਆਦਾ ਖਾਣੇ ਜ਼ਿਆਦਾ ਪਾ ਲਓ, ਥੋੜ੍ਹੀ ਖਾਣੀ ਥੋੜ੍ਹੀ ਪਾ ਲਓ। ਮੈਂ ਪੰਜ ਛੇ ਮਿਰਚਾਂ ਲਈਆਂ, ਕਿਉਂਕਿ ਪਾਲਕ ਦੇ ਪਰੌਂਠੇ ਹਮੇਸ਼ਾ ਕਰਾਰੇ ਹੀ ਸਵਾਦ ਲੱਗਦੇ ਨੇ, ਤੇ ਇਸ ਲਈ ਆਪਾਂ ਬਣਾਵਾਂਗੇ ਕਰਾਰੇ ਪਰੌਂਠੇ। ਤੇ ਹੋਰ ਤੁਹਾਨੂੰ ਦੱਸੂਗੀ ਵਿੱਚ ਕੀ ਕੀ ਪਾਉਣਾ, ਇਹ ਤੁਹਾਨੂੰ ਮੈਂ ਦੱਸਾਂਗੀ ਆਟਾ ਗੁੰਨਣ ਸਮੇਂ। ਪਾਲਕ ਧੋ ਕੇ ਕੱਟ ਲਈ ਆ, ਤੇ ਆਪਾਂ ਹੁਣ ਪਰੌਂਠਿਆਂ ਲਈ ਆਟਾ ਨਾਪਦੇ ਹਾਂ, ਹਨਾ। ਇਹ ਇੱਕ ਕੌਲੀ ਆ, ਪਰ ਜਿੰਨਾ ਮਤਲਬ ਕਿ ਪਰਿਵਾਰ ਹੁੰਦਾ, ਪਰਿਵਾਰ ਦੇ ਹਿਸਾਬ ਨਾਲ, ਹਨਾ। ਤੇ ਮੈਂ ਇੱਕ ਥੋੜ੍ਹੀ ਜਿਹੀ ਉੱਤੇ ਪਾਵਾਂਗੀ ਕੌਲੀ ਤੋਂ ਉੱਪਰ ਸਵਾ ਕੁ ਕੌਲੀ ਕਰਕੇ, ਕਿਉਂਕਿ ਸੁੱਖ ਨਾਲ ਅੱਜ ਤਿੰਨ ਮੈਂਬਰ ਆ। ਤਿੰਨ ਮੈਂਬਰ ਦਾ ਮਤਲਬ ਕਿ ਮੇਰਾ ਬੇਟਾ ਵੀ ਆਇਆ ਹੋਇਆ, ਤੇ ਇਸ ਲਈ ਤਿੰਨ ਮੈਂਬਰ ਹੋ ਗਏ ਅਸੀਂ, ਹਨਾ। ਤੇ ਇਹਦੇ ਵਿੱਚ ਰਲਾਵਾਂਗੇ ਆਪਾਂ ਪਾਲਕ, ਥੋੜ੍ਹਾ ਜੀਰਾ। ਆਪਾਂ ਪਾਵਾਂਗੇ ਇਹ 'ਚ ਜੀਰਾ। ਜੀਰੇ ਪਾਲਕ ਪਾਈ ਹੋਈ ਨਾ ਬਹੁਤ ਟੇਸਟ ਲੱਗਦਾ ਫਿਰ, ਹਨਾ। ਤੇ ਥੋੜ੍ਹੀ ਪਾਵਾਂਗੇ ਹਲਦੀ, ਕਿਉਂਕਿ ਫਿਰ ਪਰੌਂਠਾ ਬਾਹਲਾ ਵੀ ਫਿਰ ਉਹ ਦਿਸੇ ਨਾ ਚਿੱਟਾ ਚਿੱਟਾ ਜਿਹਾ ਨਹੀਂ ਚੰਗਾ ਲੱਗਦਾ, ਬੜਾ ਹਲਕਾ ਜਿਹਾ ਪੀਲਾ ਦਿਸੇ ਤਾਂ ਲੱਗੂ ਜਿਵੇਂ ਮੱਕੀ ਦਾ ਆਟਾ ਪਾਇਆ ਹੁੰਦਾ ਨਾ। ਨਮਕ ਸਵਾਦ ਅਨੁਸਾਰ, ਤੇ ਇਹ ਪਾਵਾਂਗੇ ਥੋੜ੍ਹੀ ਜਿਹੀ ਲਾਲ ਮਿਰਚ, ਜ਼ਿਆਦਾ ਨਹੀਂ। ਪਾਲਕ ਆਪਣੀ ਕੱਟੀ ਹੋਈ ਹੈ ਤੇ ਇਹਦੇ ਵਿੱਚ ਹੀ ਆਪਾਂ ਕੱਟ ਲੈਂਦੇ ਹਾਂ ਹਰੀਆਂ ਮਿਰਚਾਂ, ਤੁਸੀਂ ਜਿੰਨੀਆਂ ਪਾਉਣੀਆਂ ਸਵਾਦ ਅਨੁਸਾਰ। ਪਰ ਜਦੋਂ ਪਰੌਂਠੇ ਖਾਂਦੇ ਹੋਈਏ ਨਾ, ਤੇ ਇਹਦੇ ਨਾਲ ਪਾਲਕ ਦੇ ਪਰੌਂਠਿਆਂ ਨਾਲ ਮੱਖਣ ਬੜਾ ਹੁੰਦਾ ਵਾ ਨਾ, ਕਿ ਮੱਖਣ ਟੇਸਟ ਲੱਗਦਾ ਵਾ। ਤੇ ਆਪਾਂ ਖਾਵਾਂਗੇ ਦਹੀਂ ਦੇ ਨਾਲ। ਆਪਾਂ ਨੇ ਚਾਰ ਮਿਰਚਾਂ ਕੱਟ ਕੇ ਪਾ ਲੈਣੀਆਂ ਨੇ, ਕਿਉਂਕਿ ਜਦੋਂ ਮਿਰਚ ਖਾਂਦੇ ਖਾਂਦੇ ਪਰੌਂਠੇ ਦੇ ਮੂੰਹ ਆਉਂਦੀ ਹੈ ਨਾ ਜੜ੍ਹ ਥੱਲੇ, ਤਾਂ ਬੜਾ ਟੇਸਟ ਲੱਗਦੀ ਹੈ ਵੈਸੇ, ਹੈ ਨਾ, ਕਿਉਂਕਿ ਕੌੜੀ ਨਹੀਂ ਮਿਰਚ ਇਹ। ਮਿਰਚ ਸਾਡੇ ਘਰ ਦੀਆਂ ਸੀ, ਆਪਾਂ ਨੇ ਬੂਟੇ ਵੀ ਉੱਥੋਂ ਪੁੱਟ ਦਿੱਤੇ, ਉੱਪਰੋਂ ਸੁੱਕ ਜੇ ਗਈਆਂ ਸੀਗੀਆਂ, ਇਸ ਲਈ।
ਲਓ ਜੀ, ਆਪਾਂ ਨੇ ਮਸਾਲੇ ਸਾਰੇ ਪਾ ਲਿਆ, ਜ਼ਿਆਦਾ ਮਸਾਲਾ ਨਾ ਪਾਈਏ। ਤੇ ਵਿੱਚ ਕੀਤੀ ਆਪਾਂ ਪਾਲਕ ਐਡ। ਧਨੀਆ ਵੀ ਸਾਡੇ ਹੋਇਆ ਉੱਪਰ, ਪਰ ਬਿਲਕੁਲ ਛੋਟਾ ਹੋਇਆ, ਦੁਬਾਰਾ ਲਾਇਆ ਵਾ। ਦੁਬਾਰਾ ਲਾਉਣ ਨਾਲ ਆਪਾਂ ਮਿਕਸ ਕਰ ਲੈਂਦੇ ਹਾਂ ਚੰਗੀ ਤਰ੍ਹਾਂ। ਜੇ ਆਪਾਂ ਪਹਿਲਾਂ ਪਾਣੀ ਪਾ ਦਿਆਂਗੇ ਨਾ, ਫਿਰ ਉਹ ਮਿਕਸ ਨਹੀਂ ਹੁੰਦਾ, ਇੱਕ ਥਾਂ 'ਤੇ ਮਸਾਲਾ ਜਿਹਾ ਜੋ ਵੀ ਆਪਾਂ ਐਡ ਕਰਦੇ ਹਾਂ ਵਿੱਚ ਰਹਿ ਜਾਂਦਾ ਵਾ ਅਤੇ ਇਹਦੇ ਵਿੱਚ ਮਿਕਸ ਨਹੀਂ ਹੁੰਦਾ। ਫਿਰ ਜੇ ਇਸ ਤਰ੍ਹਾਂ ਪਹਿਲਾਂ ਮਿਕਸ ਕਰ ਲਾਂਗੇ, ਉਹ ਬਹੁਤ ਸੋਹਣਾ ਐਡ ਹੋਏਗਾ। ਵਿੱਚ ਪਾਵਾਂਗੇ ਆਪਾਂ ਇਹਦੇ ਥੋੜ੍ਹਾ ਜਿਹਾ ਘਿਓ। ਲਓ ਜੀ, ਆਪਾਂ ਪਾ ਦਿੰਦੇ 'ਚ ਥੋੜ੍ਹਾ ਜਿਹਾ ਘਿਓ, ਥੋੜ੍ਹਾ ਮਤਲਬ ਕਿ ਦੋ ਕੁ ਚਮਚੇ ਪਾਏ ਨੇ, ਜ਼ਿਆਦਾ ਨਹੀਂ ਮੈਂ ਪਾਇਆ। ਹੁਣ ਆਪਾਂ ਨੂੰ ਆਟੇ ਨੂੰ ਲੈਂਦੇ ਹਾਂ ਗੁੰਨ ਚੰਗੇ ਤਰੀਕੇ ਦੇ ਨਾਲ, ਪਹਿਲਾਂ ਮਿਕਸ ਕਰ ਲੈਂਦੇ ਹਾਂ ਘਿਓ ਪਾਇਆ। ਇਹ 'ਚ ਪਾਵਾਂਗੇ ਥੋੜ੍ਹੀ ਜਿਹੀ ਆਪਾਂ ਜਮੈਣ ਵੀ ਪਾ ਦਿੰਦੇ ਹਾਂ। ਨਮਕ ਸਵਾਦ ਅਨੁਸਾਰ ਹੋਵੇ, ਜ਼ਿਆਦਾ ਨਮਕ ਨਹੀਂ ਚੰਗਾ ਲੱਗਦਾ ਵਾ। ਵਿੱਚ ਪਾਤੀ ਹੈ ਜਮੈਣ। ਚਲੋ, ਸਾਰਾ ਕੁਛ ਮਿਕਸ ਕਰ ਲਿਆ ਹੈ ਨਾ। ਤੇ ਹੁਣ ਆਪਾਂ ਦਿੰਦੇ ਹਾਂ ਇਹਨੂੰ ਗੁੰਨ। ਇਹ ਆਟੇ ਨੂੰ ਥੋੜ੍ਹਾ ਜਿਹਾ ਕੈੜਾ ਰੱਖੋ ਨਾ, ਪਾਲਕ ਜਦੋਂ ਪਾ ਕੇ ਬਣਾਉਂਦੇ ਹਾਂ ਆਪਾਂ, ਕਿਉਂ ਨਮਕ ਪਾਇਆ, ਪਾਲਕ ਨਮਕ ਪਾਏ ਤੋਂ ਪਾਲਕ ਪਾਣੀ ਛੱਡ ਦਿੰਦੀ ਹੈ, ਹੈ ਨਾ। ਇਹਨੂੰ ਥੋੜ੍ਹਾ ਜਿਹਾ ਕੈੜਾ ਰੱਖਾਂਗੇ ਆਪਾਂ ਆਟੇ ਨੂੰ, ਕਰੜਾ ਮਤਲਬ ਕਿ ਸਖਤ ਜਿਹਾ। ਹੁਣ ਦੇਖਿਓ ਤੁਸੀਂ, ਸਾਡੇ ਘਰ ਪਾਲਕ ਵਾਲੇ ਪਰੌਂਠੇ ਹਰ ਤੀਜੇ ਦਿਨ ਬਣਨੇ ਹੀ ਬਣਨੇ ਹੁੰਦੇ ਨੇ, ਮੇਥੀ ਵਾਲੇ, ਪਾਲਕ ਵਾਲੇ, ਮੇਥੇ ਵਾਲੇ, ਹੈ ਨਾ। ਇਹ ਚੀਜ਼ ਆਪਾਂ ਨੂੰ ਖਾਣ ਦਾ ਸਾਲ ਬਾਅਦ ਮੌਕਾ ਮਿਲਦਾ ਹੋਵੇ, ਕਰਮਾਂ ਭਾਗਾਂ ਵਾਲਿਆਂ ਨੂੰ ਨਸੀਬ ਹੁੰਦਾ ਵਾ। ਅਤੇ ਇਹ 'ਚ ਘਿਓ ਪਾਉਣ ਦਾ ਮਤਲਬ ਹੁੰਦਾ ਕਿ ਪਰੌਂਠੇ ਸੋਹਣੇ ਟੇਸਟੀ ਬਣਦੇ ਨੇ, ਕਿਉਂਕਿ ਜੀਰਾ ਅਤੇ ਅਜਵਾਇਣ ਆ ਨਾ ਨਾਲ ਪਾਏ ਹੋਏ, ਅਤੇ ਉਹਨਾਂ 'ਚ ਆਪਾਂ ਘਿਓ ਪਾਉਂਦੇ ਹਾਂ ਅਤੇ ਬੜੇ ਸੋਹਣੇ ਲੱਗਦੇ ਨੇ, ਇਹ ਟੇਸਟ ਬਹੁਤ ਲੱਗਦੇ ਨੇ ਫਿਰ। ਲਓ ਜੀ, ਆਪਣਾ ਆਟਾ ਗੁੱਝ ਗਿਆ। ਆਪਾਂ ਦੋ ਕੁ ਮਿੰਟ ਲਈ ਰੱਖਾਂਗੇ ਇਹਨੂੰ, ਦੋ ਕੁ ਮਿੰਟ ਲਈ ਸੈੱਟ ਹੋ ਜਾਏਗਾ ਫਿਰ ਇਹ। ਉਸ ਤੋਂ ਬਾਅਦ ਆਪਾਂ ਇਹਨੂੰ ਆਟੇ ਨੂੰ ਦੇਵਾਂਗੇ ਦੁਬਾਰਾ ਮੁੱਕੀ, ਜਿਹਨੂੰ ਕਹਿੰਦੇ ਨੇ ਮੁੱਕੀ ਦੇਣੀ, ਹੈ ਨਾ, ਉਹ ਚੀਜ਼। ਲਓ ਜੀ, ਆਪਾਂ ਦੋ ਕੁ ਮਿੰਟ ਲਈ ਰੱਖਾਂਗੇ, ਉੱਤੇ ਲਾਵਾਂਗੇ ਥੋੜ੍ਹਾ ਜਿਹਾ ਘਿਓ ਵਾਲਾ ਹੱਥ, ਫਿਰ ਮੁੱਕੀ ਦੇਣੀ ਬੜੀ ਸੌਖੀ ਹੋ ਗਈ। ਮੈਂ ਇਹਦੇ 'ਚ ਕੌਲੀ 'ਚੋਂ ਹੀ ਹੱਥ ਲਾ ਲਿਆ, ਕਿਉਂਕਿ ਮੇਰੇ ਕੋਲ ਇਹ 'ਚ ਕੌਲੀ 'ਚ ਘਿਓ ਲੱਗਿਆ ਹੋਇਆ ਸੀਗਾ, ਹੈ ਨਾ। ਆਪਾਂ ਇਹਨੂੰ ਲਾ ਦਿੱਤਾ, ਆਪਾਂ ਦੋ ਮਿੰਟ ਲਈ ਰੱਖਦੇ ਹਾਂ। ਲਓ ਜੀ, ਦੋ ਮਿੰਟ ਆਪਣੇ ਹੋ ਗਏ ਅਤੇ ਆਪਾਂ ਹੁਣ ਇਹਨੂੰ ਚੰਗੇ ਤਰੀਕੇ ਨਾਲ ਮੁੱਕੀ ਦੇ ਲੈਂਦੇ ਹਾਂ। ਦੋ ਮਿੰਟ ਰੱਖਣ ਦਾ ਮਤਲਬ ਕਿ ਆਟਾ ਥੋੜ੍ਹਾ ਲੇਸ ਜਿਹੀ ਫੜ ਲੈਂਦਾ ਵਾ ਅਤੇ ਪਰੌਂਠਾ ਆਉਣ ਦੇ ਵਿੱਚ ਸੋਹਣਾ ਬਣਦਾ ਵਾ।
ਤੁਸੀਂ ਦਹੀਂ ਨਾ ਖਾਓ, ਮੱਖਣ ਨਾ ਖਾਓ, ਦੇਸੀ ਘਿਓ ਨਾ ਖਾਓ, ਹੈ ਨਾ, ਅਤੇ ਸਾਰੀ ਤਰ੍ਹਾਂ ਨਾਲ ਟੇਸਟ ਲੱਗਦੇ ਆ ਹੁਣ। ਬਾਕੀ ਮੇਰੀ ਥੋੜ੍ਹੀ ਆਵਾਜ਼ ਖਰਾਬ ਹੋਈ ਵੀ ਆ, ਗਲਾ ਖਰਾਬ ਕਰਕੇ। ਲਓ ਜੀ, ਆਪਣਾ ਆਟਾ ਬਣ ਗਿਆ। ਹੁਣ ਆਪਾਂ ਧੋ ਕੇ ਤਵਾ ਅਤੇ ਆਪਾਂ ਪਰੌਂਠੇ ਬਣਾਉਣ ਦੀ ਤਿਆਰੀ ਕਰੀਏ। ਹਾਂਜੀ, ਆਪਾਂ ਤਵਾ ਧਰ ਲਿਆ ਗਰਮ, ਉੱਪਰ ਕਰਦੇ ਹਾਂ ਘਿਓ ਗਰਮ। ਘਿਓ ਮੈਂ ਦੇਸੀ ਲਿਆ, ਤੁਸੀਂ ਜੋ ਵੀ ਲੈਣਾ ਚਾਹੁੰਦੇ ਤੁਸੀਂ ਲੈ ਸਕਦੇ ਹੋ। ਅਤੇ ਇੱਧਰ ਆਪਾਂ ਵੇਲਣ ਲੱਗ ਗਏ ਹਾਂ ਰੋਟੀ। ਇਹਦਾ ਬਣਾਵਾਂਗੇ ਪਰੌਂਠਾ। ਤੁਸੀਂ ਪਰੌਂਠਾ ਰੋਟੀ ਵੀ ਖਾ ਸਕਦੇ ਹੋ, ਪਰੌਂਠੇ ਬਣਾ ਸਕਦੇ ਹੋ। ਕਈ ਤਰ੍ਹਾਂ ਦੇ ਬਣਦੇ। ਮੈਂ ਇਹਦੇ ਬਣਾਉਂਦੀ ਹੁੰਦੀ ਸੀ ਪਹਿਲਾਂ ਲੱਛਿਆਂ ਵਾਲੇ ਪਰੌਂਠੇ, ਹੈ ਨਾ, ਮੈਂ ਬਹੁਤ ਬਣਾਉਂਦੀ ਹੁੰਦੀ ਸੀ। ਤਾਂ ਇਹ ਆਪਾਂ ਬਣਾਵਾਂਗੇ ਪਾਲਕ ਪਰੌਂਠਾ। ਇਹ ਥੋੜ੍ਹਾ ਜਿਹਾ ਹੈਵੀ ਹੋਵੇ ਨਾ, ਪਤਲਾ ਪਤਲਾ ਜਾਂ ਤਾਂ ਬਾਹਲਾ ਹੋਰ ਹੀ ਸੁੱਕਣ ਜਿਹਾ ਲੱਗ ਜਾਂਦਾ ਵਾ, ਪਰ ਟੇਸਟ ਨਹੀਂ ਆਉਂਦਾ। ਨਾਲੇ ਖਾਣ ਵਾਲੇ ਦਾ ਵੀ ਢਿੱਡ ਭਰੇ ਚੰਗੇ ਤਰੀਕੇ ਨਾਲ ਨਾ, ਗਿਣਤੀ ਨਹੀਂ ਹੋਣੀ ਚਾਹੀਦੀ ਕਦੇ ਵੀ ਕਿਸੇ ਦੀ ਰੋਟੀ ਦੀ ਗਿਣਤੀ ਨਾ ਕਰੋ ਤਾਂ ਅੱਛਾ ਹੁੰਦਾ। ਲਓ ਜੀ, ਪਰੌਂਠਾ ਬਣ ਕੇ ਆਪਣਾ ਵੇਲ ਕੇ ਤਿਆਰ ਹੈ। ਇਹ ਆਪਣੇ ਬਣਦੇ ਹੁਣ ਇੱਕ ਵਾਰੀ, ਫਿਰ ਬੇਟਾ ਉੱਠੇਗਾ, ਫਿਰ ਬਣੇਗਾ ਦੁਬਾਰਾ। ਬਸ ਆਪਣੀ ਜਦ ਬੇਟਾ ਆਇਆ ਹੁੰਦਾ, ਸਾਡੀ ਚਾਰ ਪੰਜ ਵਾਰੀ ਰੋਟੀ ਬਣਦੀ ਹੁੰਦੀ ਹੈ। ਘਿਓ ਗਰਮ ਹੋ ਗਿਆ, ਆਪਾਂ ਲਾ ਦਈਏ ਅਤੇ ਇੱਧਰ ਧਰੀਏ ਪਰੌਂਠਾ। ਵਾਹਿਗੁਰੂ ਜੀ, ਪਹਿਲੇ ਦਿਨ ਬਣਾਇਆ ਅੱਜ। ਸੱਚੇ ਪਾਤਸ਼ਾਹ ਮਹਾਰਾਜ ਸਾਰੇ ਜਿਉਂਦੇ ਵਸਦੇ ਰਹਿਣ, ਖਾਣ ਵਾਲੇ ਵੀ ਅਤੇ ਖਵਾਉਣ ਵਾਲੇ ਵੀ। ਤੁਸੀਂ ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਫੁੱਲ ਵਾਚ ਕਰਿਆ ਕਰੋ, ਅੱਧ ਚੋਂ ਦੇਖ ਕੇ ਨਾ ਛੱਡਿਆ ਕਰੋ। ਧੰਨਵਾਦ, ਮਿਹਰਬਾਨੀ। ਜਿਉਂਦੇ ਵਸਦੇ। ਆਪਣਾ ਪਰੌਂਠਾ ਬਣ ਕੇ ਤਿਆਰ ਹੋ ਗਿਆ ਤੇ ਆਪਾਂ ਨਾਲ ਦੀ ਨਾਲ ਹੀ ਛਕਾਂਗੇ, ਕਿਉਂਕਿ ਗਰਮ ਗਰਮ ਸਵਾਦ ਲੱਗਦਾ। ਉਦੋਂ ਆਪਾਂ ਦੂਸਰਾ ਇਹਦੇ 'ਤੇ ਪਾ ਦਿੰਨੇ। ਅਤੇ ਆਜੋ ਤੁਸੀਂ ਵੀ ਭਾਈ, ਬਣੀ ਜਾਂਦੇ ਆ ਪਰੌਂਠੇ। ਫਿਰ ਦੱਸਿਓ ਤੁਹਾਨੂੰ ਪਾਲਕ ਪਰੌਂਠਾ ਕਿਸ ਤਰ੍ਹਾਂ ਦਾ ਲੱਗਦਾ, ਤੁਹਾਨੂੰ ਚੰਗਾ ਲੱਗਦਾ ਜਾਂ ਨਹੀਂ ਲੱਗਦਾ, ਹੈ ਨਾ? ਪਰ ਮੈਨੂੰ ਬਹੁਤ ਚੰਗਾ ਲੱਗਦਾ ਪਾਲਕ ਪਰੌਂਠਾ। ਨਾ ਸਬਜ਼ੀ ਹੋਵੇ ਨਾ ਤਾਂ ਵੀ ਪਾਲਕ, ਵੈਸੇ ਸਬਜ਼ੀ ਬਣਾ ਸਕਦੇ ਆਪਾਂ। ਪਾਲਕ ਹਮੇਸ਼ਾ ਬਰੀਕ ਬਰੀਕ ਕੱਟੀ ਹੈ, ਬਰੀਕ ਕੱਟਾਂਗੇ ਤਾਂ ਪਰੌਂਠੇ ਆਉਂਦੇ, ਨਹੀਂ ਤਾਂ ਟੁੱਟਦੇ ਨਹੀਂ ਪਰੌਂਠੇ, ਫਿਰ ਪਰੌਂਠੇ ਟੁੱਟਦੇ ਨਹੀਂ ਗੇ। ਦੇਸੀ ਘਿਓ ਦਾ ਮਤਲਬ ਕਿ ਖੰਘ ਨਹੀਂ ਹੁੰਦੀ, ਹੈ ਨਾ, ਹੋਰ ਤਾਂ ਕੁਛ ਨਹੀਂ ਇਹਦੇ 'ਚ ਫਿਰ। ਲਓ ਜੀ, ਆਪਣੇ ਪਰੌਂਠੇ ਬਣ ਕੇ ਤਿਆਰ ਨੇ।